ਨਾਲ ਆ ਜਾ ਜੀ।
ਗੋਪੀ ਕਿੱਥੇ ਆ?
ਕਿੱਥੇ ਜਾਂਦਾ?
ਆਹ ਦੇਖੋ, ਮੈਂ ਹੱਥ ਲਾ ਲੈਂਦਾ। ਲਓ ਗੋਇਲ ਸਾਹਿਬ।
ਦਵਾਈ ਦੇ ਭਲਵਾਨ ਬੰਦੇ ਆ।
ਹਾਂ। ਡੱਬੇ ਡੱਬੇ ਖਾਲੀ ਕਰਦੇ ਆ ਘੀ ਦੇ ਪੀਪੇ।
ਜ਼ਰੂਰੀ
ਹੈ। ਹਾਂਜੀ, ਆਓ ਆਓ ਭੱਟੀ ਸਾਹਿਬ, ਤੁਸੀਂ ਵੀ।
ਆਓ ਜੀ।
ਆ ਗਏ, ਆ ਗਏ।
ਓਕੇ, ਆ ਜਾ।
ਪ੍ਰੀਤ ਵੀ ਆ ਗਏ।
ਨਹੀਂ ਸਰ।
ਸੁਣੋ ਸਾਹਿਬ, ਕਾਲੇ ਪਿੰਡ ਦੇ ਆ ਅਸੀਂ।
ਪਿਛੋਕੜ ਕੇ
ਲਿਆ ਦੇ ਸੀ ਨਾ। ਉਹ ਵੀ ਪੁੱਛਦਾ ਹੁੰਦਾ ਕਿਹੜੇ ਕਕਰਾਲੇ ਦਾ?
ਉਦੋਂ ਪੁਰਾਣੀ ਗੱਲ ਹੈ।
ਉਦੋਂ ਪੁਰਾਣੀ ਸੁਣਾਓ।
ਉਦੋਂ ਵੀ ਪੁਰਾਣਾ।
ਉਦੋਂ ਪੁਰਾਣਾ।
ਇਹ ਮੈਂ ਤਾਂ ਤੁਹਾਨੂੰ ਬੇਨਤੀ। ਨੰਬਰ 2, ਮੈਂ ਹਰੇਕ ਥਾਂ ਕਹਿਣਾ, ਇੱਕ ਤਾਂ ਆ ਵੀ ਗਈ ਐਪਲੀਕੇਸ਼ਨ ਪਹਿਲਾਂ, ਪਰ ਹੁਣ ਪਹਿਲਾਂ ਨੌਕਰੀਆਂ ਜੁਆਇਨ ਕਰ ਲਿਓ, ਬਦਲੀ ਵਾਲੀਆਂ ਅਰਜ਼ੀਆਂ ਥੋੜ੍ਹਾ ਚਿਰ ਬਾਅਦ ਚ ਲੈ ਆਇਓ। ਭਲਵਾਨ ਨੇ ਤਾਂ ਕਹਿਤਾ, ਭਲਵਾਨ ਨੇ ਤਾਂ ਕਹਿਤਾ, ਕਹਿੰਦਾ ਮੇਰੇ ਤਾਂ ਕਰੋ ਕੰਮ। ਠੀਕ ਹੈ ਨਾ? ਸੋ ਥੋੜ੍ਹਾ ਜਿਹਾ ਨਾ ਪਹਿਲਾਂ ਸਿਸਟਮ 'ਚ ਤਾਂ ਵੜ ਜਾਓ। ਅਸੀਂ ਕੋਸ਼ਿਸ਼ ਇਹ ਕਰਾਂਗੇ ਤੁਹਾਡੀਆਂ ਡਿਊਟੀਆਂ ਘਰਾਂ ਦੇ ਨੇੜੇ ਤੇੜੇ ਹੀ ਰਹਿਣ। ਹੁਣ ਜਮਾਂ ਹੀ ਘਰੇ ਤਾਂ ਹੋ ਨਹੀਂ ਸਕਦਾ ਨਾ, ਫਿਰ ਥੋੜ੍ਹਾ ਜਿਹਾ ਤਾਂ ਦੂਰ ਇੱਧਰ ਉੱਧਰ ਜਾਣਾ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ Randhir Singh ਹੈ ਜੀ ਤੇ ਮੈਂ ਇੰਟਰਨੈਸ਼ਨਲ ਪਲੇਅਰ ਹਾਂ ਜੀ ਰੈਸਲਿੰਗ ਦਾ। ਮੇਰਾ ਸਪੋਰਟਸ ਦਾ ਏ ਗ੍ਰੇਡ ਹੈ ਜੀ। ਮੈਂ ਹੁਣ ਪਟਿਆਲੇ ਅਕੈਡਮੀ ਵੀ ਬਣਾਈ ਹੈ ਰੈਸਲਿੰਗ ਜੀ। ਅੱਛਾ। ਮੇਰੇ ਆਪਣੀ ਪਰਸਨਲ ਬਣਾਈ ਹੈ ਜੀ। 50 ਬੱਚੇ ਨੇ ਜੀ, ਨੈਸ਼ਨਲ ਚੈਂਪੀਅਨ ਹੈ ਜੀ। ਔਰ ਖੇਡਾਂ ਵਤਨ ਜਿਹੜੇ ਪੰਜਾਬ 'ਚ ਹੋਈਆਂ ਜੀ, ਉਹ 'ਚ ਸਭ ਤੋਂ ਜ਼ਿਆਦਾ ਮੈਡਲ ਜੀ ਰੈਸਲਿੰਗ 'ਚੋਂ ਮੇਰੀ ਅਕੈਡਮੀ ਦੇ ਹੈ ਜੀ। ਤੇ ਟੈਸਟ ਭਰਿਆ ਜੀ ਤੇ thank you ਜੀ। ਤੇ ਉਹਦੇ 'ਚ ਮੇਰਾ, ਹਾਂਜੀ, ਮੈਂ ਰਿਕੁਐਸਟ ਇਹੀ ਕਰਦਾ ਸਰ ਵੀ ਮੈਨੂੰ ਏ ਗ੍ਰੇਡ ਹੈ ਜੀ ਮੇਰਾ, ਮੈਨੂੰ ਕਿਸੇ ਵੀ ਹਿਸਾਬ ਨਾਲ ਪਟਵਾਰੀ ਚੋਂ ਪਲੀਜ਼ ਸਪੋਰਟਸ 'ਚ।
ਉਹ ਕੋਈ ਗੱਲ ਨਹੀਂ, ਫਿਰ ਤੂੰ ਸਿਸਟਮ ਦੇ ਵਿੱਚ ਆ ਜਾ।
ਹਾਂਜੀ।
ਪਰ ਜੇ ਤੁਸੀਂ ਨੈਸ਼ਨਲ ਪਲੇਅਰ ਉਸ ਅਕੈਡਮੀ ਚੋਂ ਨਿਕਲ ਰਹੇ ਨੇ ਤਾਂ ਆਪਾਂ ਉਹਨੂੰ ਛੱਡਣਾ ਨਹੀਂ।
ਐਦਾਂ ਦੀਆਂ ਸਰਕਾਰਾਂ ਆਈਆਂ ਵੀ ਜ਼ਰੂਰ।
ਨਹੀਂ, ਨਹੀਂ, ਨਾਲ ਸ਼ੌਂਕ ਨਹੀਂ ਛੱਡਣਾ।
Senior sir, world Asia.
ਜਿਹੜਾ ਚਲੋ ਠੀਕ ਹੈ, ਨੌਕਰੀ ਮਿਲ ਗਈ ਪਟਵਾਰੀ ਦੀ, ਪਰ ਇਹ ਨਹੀਂ ਹੈਗਾ ਕਿ ਤੁਸੀਂ ਉਸ ਤੋਂ ਬਾਅਦ ਉਹ 50 ਬੱਚੇ ਕੀ ਕਹਿਣਗੇ ਫਿਰ?
ਸਰ, ਉਹ ਮੇਰਾ ਪੈਸ਼ਨ
ਸਾਡੇ ਕੋਚ ਨੂੰ ਤਾਂ ਨੌਕਰੀ ਮਿਲ ਗਈ, ਅਕੈਡਮੀ ਬੰਦ ਹੋ ਗਈ।
Thank you sir.
ਤੁਹਾਨੂੰ ਸਪੋਰਟਸ ਕੋਟੇ 'ਚ ਕਿਤੇ ਨਾ ਕਿਤੇ ਤੁਹਾਡੀ ਡੈਪੂਟੇਸ਼ਨ ਤੇ ਜਾਂ ਕਿਵੇਂ ਵੀ ਤੁਹਾਨੂੰ ਉਹ ਲਾ ਦਾਂ, ਪਰ ਜੇ ਤੁਸੀਂ ਇਸ ਤਰ੍ਹਾਂ ਕਰਕੇ ਪੰਜਾਬ ਵਾਸਤੇ ਨੈਸ਼ਨਲ ਪਲੇਅਰ ਪੈਦਾ ਕਰ ਰਹੇ ਹੋ ਤਾਂ ਬਹੁਤ ਵਧੀਆ ਗੱਲ ਹੈ।
Thank you sir.
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਰਣਧੀਰ ਸਿੰਘ ਹੈ ਜੀ ਤੇ ਮੈਂ ਇੰਟਰਨੈਸ਼ਨਲ ਪਲੇਅਰ ਹਾਂ ਜੀ ਰੈਸਲਿੰਗ ਦਾ। ਮੇਰਾ ਸਪੋਰਟਸ ਦਾ ਏ ਗ੍ਰੇਡ ਹੈ ਜੀ। ਦਾ 2008 ਸਰ ਸਾਨੂੰ ਪੰਜਾਬ ਪੁਲਿਸ 'ਚ ਭਰਤੀ ਕੀਤਾ ਸੀਗਾ ਜੀ। 4.75 ਸਾਲ ਨੌਕਰੀ ਹੋ ਗਈ, ਅੱਧਾ ਇੰਚ ਹਾਈਟ ਦੀ ਰਿਲੈਕਸੇਸ਼ਨ ਸੀ ਸਰ, ਔਰ ਲਗਾਤਾਰ ਚਾਰ ਵਾਰ ਇੰਡੀਆ ਪੁਲਿਸ ਦਾ ਚੈਂਪੀਅਨ ਸੀਗਾ, ਸਾਨੂੰ ਕੱਢਤਾ ਜੀ।
ਅੱਛਾ, ਕਦੋਂ ਕੱਢਤਾ?
ਹਾਈਟ ਦੀ ਰਿਲੈਕਸੇਸ਼ਨ ਸੀਗਾ, 37 ਪਲੇਅਰ ਸਰ ਕੱਢਤੇ ਸੀ।
ਕਦੋਂ?
ਇਹ 2012 ਚ ਸਰ। ਅਸੀਂ ਤੁਹਾਡੇ ਕੋਲ ਵੀ ਉਸ ਟਾਈਮ ਆਏ ਸੀਗੇ ਜੀ। ਤੇ
2012 ਚ ਤਾਂ ਮੈਂ
ਨਹੀਂ, ਉਦੋਂ ਸਰ ਸਾਰੇ ਇਕੱਠੇ ਹੋ ਕੇ ਚਲੋ ਉਸ ਟਾਈਮ, ਹਾਂਜੀ, ਵੀ ਸਾਡੀ ਆਹ ਪ੍ਰੋਬਲਮ ਆ, ਚਲੋ ਆਏ ਵੀ ਸਰ, ਕਿਸੇ ਨੇ ਇਹਨਾਂ ਨੇ ਨਹੀਂ ਪ੍ਰੋਬਲਮ।
ਵੈਸੇ ਆਏ ਸੀ।
ਉਸ ਤੋਂ ਸਰ ਬਾਅਦ ਮੈਂ ਅਮਰੀਕਾ ਕੰਟੈਕਟ ਸੀ ਕਲੱਬ ਨਾਲ ਜੀ, ਫਿਰ ਉੱਥੇ ਚਲਾ ਗਿਆ ਜੀ। 2 ਸਾਲ ਲਾਏ ਜੀ। ਚਲੋ 6 ਮਹੀਨੇ ਕੈਨੇਡਾ ਵੀ ਰਿਹਾ ਜੀ। ਤੇ ਬਾਈ ਗੁਰਲਾਲ ਘਨੌਰ ਆ ਜੀ ਜਿਹੜੇ ਐਮਐਲਏ।
ਹਾਂ, ਐਮਐਲਏ, ਕਬੱਡੀ ਦੇ ਪਲੇਅਰ।
ਉਹ ਸਾਡਾ ਇੱਕ ਕਲੱਬ ਨਾਲ ਕੰਟੈਕਟ ਸੀਗਾ ਜੀ। ਤੇ ਉਹਨਾਂ ਨੇ ਵੀ ਕਿਹਾ ਵੀ ਤੇਰੇ ਵਰਗੇ ਪਲੇਅਰ ਆ, ਇੱਥੇ ਨਹੀਂ ਰਹਿਣੇ ਚਾਹੀਦੇ, ਤੂੰ ਵਾਪਸ ਆ। ਫਿਰ ਉਸ ਤੋਂ ਬਾਅਦ ਸਰ ਅਮਰੀਕਾ ਤੋਂ ਵਾਪਸ ਆ ਕੇ ਮੈਂ ਹੁਣ ਪਟਿਆਲੇ ਅਕੈਡਮੀ ਵੀ ਬਣਾਈ ਆ ਰੈਸਲਿੰਗ ਜੀ। ਮੇਰੇ ਆਪਣੀ ਆਪਣੀ ਪਰਸਨਲ ਬਣਾਈ ਹੈ ਜੀ। 50 ਬੱਚੇ ਨੇ ਜੀ, ਨੈਸ਼ਨਲ ਚੈਂਪੀਅਨ ਆ ਜੀ। ਔਰ ਖੇਡਾਂ ਵਤਨ ਜਿਹੜੇ ਪੰਜਾਬ 'ਚ ਹੋਈਆਂ ਜੀ, ਉਹ 'ਚ ਸਭ ਤੋਂ ਜ਼ਿਆਦਾ ਮੈਡਲ ਜੀ ਰੈਸਲਿੰਗ 'ਚੋਂ ਮੇਰੀ ਅਕੈਡਮੀ ਦੇ ਹੈ ਜੀ।
ਅੱਛਾ।
ਤੇ ਚਲੋ ਸਰ, ਵੈਸੇ ਪਟਵਾਰੀ ਦਾ ਤਾਂ ਕਦੇ ਨਹੀਂ ਸੋਚਿਆ ਸੀ ਮੈਂ, ਪਰ ਮੈਂ ਟੈਸਟ ਭਰਿਆ ਜੀ ਤੇ thank you ਜੀ। ਤੇ ਉਹਦੇ 'ਚ ਮੇਰਾ ਹਾਂਜੀ, ਮੈਂ ਰਿਕੁਐਸਟ ਇਹੀ ਕਰਦਾ ਸਰ ਵੀ ਮੈਨੂੰ ਏ ਗ੍ਰੇਡ ਹੈ ਜੀ ਮੇਰਾ, ਮੈਨੂੰ ਕਿਸੇ ਵੀ ਹਿਸਾਬ ਨਾਲ ਪਟਵਾਰੀ ਚੋਂ ਪਲੀਜ਼ ਸਪੋਰਟਸ
ਅਕੈਡਮੀ ਵੀ ਨਾਲ ਜਾਰੀ ਹੈ। ਉਹ ਕੋਈ ਗੱਲ ਨਹੀਂ, ਤੂੰ ਸਿਸਟਮ ਦੇ ਵਿੱਚ ਆ ਜਾ।
ਹਾਂਜੀ। ਤੇ
ਪਰ ਜੇ ਤੁਸੀਂ ਨੈਸ਼ਨਲ ਪਲੇਅਰ ਉਸ ਅਕੈਡਮੀ ਚੋਂ ਨਿਕਲ ਰਹੇ ਨੇ ਤਾਂ ਆਪਾਂ ਉਹਨੂੰ ਛੱਡਣਾ ਨਹੀਂ।
ਸਰ, ਸੁਸ਼ੀਲ ਜੋਗੇਸ਼ਰ ਦੱਤ ਹੋਣੀ ਹੈ ਜੀ।
ਹਾਂਜੀ।
ਮੈਂ 12 ਸਾਲ ਉਹਨਾਂ ਨਾਲ ਇੰਡੀਆ ਟੀਮ ਦਾ ਪਾਰਟ ਰਿਹਾ ਜੀ।
ਜੀ।
ਤੇ ਹੁਣ ਸਰ ਉਮੀਦ ਹੈ ਜੀ, ਇਦਾਂ ਦੀਆਂ ਸਰਕਾਰਾਂ ਆਈਆਂ ਵੀ ਜ਼ਰੂਰ।
ਨਹੀਂ ਨਹੀਂ, ਖੇਡਾਂ ਵੀ ਨਾਲ ਸ਼ੌਂਕ ਨਹੀਂ ਛੱਡਣਾ।
ਸੀਨੀਅਰ ਸਰ, ਵਰਲਡ ਏਸ਼ੀਆ।
ਜਿਹੜਾ ਚਲੋ ਠੀਕ ਹੈ, ਨੌਕਰੀ ਮਿਲ ਗਈ ਪਟਵਾਰੀ ਦੀ, ਪਰ ਇਹ ਨਹੀਂ ਹੈਗਾ ਕਿ ਤੁਸੀਂ ਉਸ ਤੋਂ ਬਾਅਦ ਉਹ 50 ਬੱਚੇ ਕੀ ਕਹਿਣਗੇ ਸਾਡੇ ਕੋਚ ਨੂੰ ਤਾਂ ਨੌਕਰੀ ਮਿਲ ਗਈ, ਅਕੈਡਮੀ ਬੰਦ ਹੋ ਗਈ।
ਸਰ, ਉਹ ਮੇਰਾ ਪੈਸ਼ਨ ਮੈਂ ਨੌਕਰੀ ਛੱਡ ਸਕਦਾ ਸਰ, ਉਹ ਮੇਰਾ ਪੈਸ਼ਨ ਆ। ਮੈਂ ਤੁਹਾਨੂੰ ਇਹ ਰਿਕੁਐਸਟ ਕਰਦਾ, ਪਲੀਜ਼ ਪਲੀਜ਼ ਮੈਨੂੰ ਹਾਂਜੀ।
ਉਹ ਬਾਅਦ 'ਚ ਕਰ ਲਾਂਗੇ। ਆਪਾਂ ਕੋਈ ਨਾ ਕੋਈ ਸੈਟਿੰਗ ਇਸ ਤਰ੍ਹਾਂ ਦੀ ਕਰ ਲਾਂਗੇ।
ਠੀਕ ਹੈ ਸਰ, thank you sir.
ਤੁਹਾਨੂੰ ਸਪੋਰਟਸ ਕੋਟੇ 'ਚ ਕਿਤੇ ਨਾ ਕਿਤੇ ਤੁਹਾਡੀ
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਰਣਧੀਰ ਸਿੰਘ ਹੈ ਜੀ ਤੇ ਮੈਂ ਇੰਟਰਨੈਸ਼ਨਲ ਪਲੇਅਰ ਹਾਂ ਜੀ ਰੈਸਲਿੰਗ ਦਾ। ਮੇਰਾ ਸਪੋਰਟਸ ਦਾ ਏ ਗ੍ਰੇਡ ਹੈ ਜੀ। ਦਾ 2008 ਸਰ ਸਾਨੂੰ ਪੰਜਾਬ ਪੁਲਿਸ 'ਚ ਭਰਤੀ ਕੀਤਾ ਸੀਗਾ ਜੀ। 4.75 ਸਾਲ ਨੌਕਰੀ ਹੋ ਗਈ, ਅੱਧਾ ਇੰਚ ਹਾਈਟ ਦੀ ਰਿਲੈਕਸੇਸ਼ਨ ਸੀ ਸਰ, ਔਰ ਲਗਾਤਾਰ ਚਾਰ ਵਾਰ ਇੰਡੀਆ ਪੁਲਿਸ ਦਾ ਚੈਂਪੀਅਨ ਸੀਗਾ, ਸਾਨੂੰ ਕੱਢਤਾ ਜੀ।
ਅੱਛਾ, ਕਦੋਂ ਕੱਢਤਾ?
ਹਾਈਟ ਦੀ ਰਿਲੈਕਸੇਸ਼ਨ ਸੀਗਾ, 37 ਪਲੇਅਰ ਸਰ ਕੱਢਤੇ ਸੀ।
ਕਦੋਂ?
ਇਹ 2012 ਚ ਸਰ। ਅਸੀਂ ਤੁਹਾਡੇ ਕੋਲ ਵੀ ਉਸ ਟਾਈਮ ਆਏ ਸੀਗੇ ਜੀ। ਤੇ
2012 ਚ ਤਾਂ ਮੈਂ
ਨਹੀਂ, ਉਦਾਂ ਸਰ ਸਾਰੇ ਇਕੱਠੇ ਹੋ ਕੇ ਚਲੋ ਉਸ ਟਾਈਮ, ਹਾਂਜੀ, ਵੀ ਸਾਡੀ ਆਹ ਪ੍ਰੋਬਲਮ ਆ, ਚਲੋ ਆਏ ਵੀ ਸਰ ਕਿਸੇ ਨੇ ਇਹਨਾਂ ਨੇ ਨਹੀਂ ਪ੍ਰੋਬਲਮ।
ਪੈਸੇ ਆਏ ਸੀ।
ਉਸ ਤੋਂ ਸਰ ਬਾਅਦ ਮੈਂ ਅਮਰੀਕਾ ਕੰਟੈਕਟ ਸੀ ਕਲੱਬ ਨਾਲ ਜੀ, ਫਿਰ ਉੱਥੇ ਚਲਾ ਗਿਆ ਜੀ, 2 ਕੁ ਸਾਲ ਲਾਏ ਜੀ। ਚਲੋ 6 ਮਹੀਨੇ ਕੈਨੇਡਾ ਵੀ ਰਿਹਾ ਜੀ। ਤੇ ਬਾਈ ਗੁਰਲਾਲ ਘਨੌਰ ਆ ਜੀ ਜਿਹੜੇ ਐਮਐਲਏ, ਉਹ ਸਾਡਾ ਇੱਕ ਕਲੱਬ ਨਾਲ ਕੰਟੈਕਟ ਸੀਗਾ ਜੀ।
ਹਾਂ, ਐਮਐਲਏ, ਕਬੱਡੀ ਦੇ ਪਲੇਅਰ।
ਤੇ ਉਹਨਾਂ ਨੇ ਵੀ ਕਿਹਾ ਵੀ ਤੇਰੇ ਵਰਗੇ ਪਲੇਅਰ ਆ, ਇੱਥੇ ਨਹੀਂ ਰਹਿਣੇ ਚਾਹੀਦੇ, ਤੂੰ ਵਾਪਸ ਆ। ਫਿਰ ਉਸ ਤੋਂ ਬਾਅਦ ਸਰ ਅਮਰੀਕਾ ਤੋਂ ਵਾਪਸ ਆ ਕੇ ਮੈਂ ਹੁਣ ਪਟਿਆਲੇ ਅਕੈਡਮੀ ਵੀ ਬਣਾਈ ਆ ਰੈਸਲਿੰਗ ਜੀ।
ਅੱਛਾ।
ਮੇਰੇ ਆਪਣੀ ਆਪਣੀ ਪਰਸਨਲ ਬਣਾਈ ਹੈ ਜੀ। 50 ਬੱਚੇ ਨੇ ਜੀ, ਨੈਸ਼ਨਲ ਚੈਂਪੀਅਨ ਆ ਜੀ। ਔਰ ਖੇਡਾਂ ਵਤਨ ਜਿਹੜੇ ਪੰਜਾਬ 'ਚ ਹੋਈਆਂ ਜੀ, ਉਹ 'ਚ ਸਭ ਤੋਂ ਜ਼ਿਆਦਾ ਮੈਡਲ ਜੀ ਰੈਸਲਿੰਗ 'ਚੋਂ ਮੇਰੀ ਅਕੈਡਮੀ ਦੇ ਹੈ ਜੀ।
ਅੱਛਾ।
ਤੇ ਚਲੋ ਸਰ, ਵੈਸੇ ਪਟਵਾਰੀ ਦਾ ਤਾਂ ਕਦੇ ਨਹੀਂ ਸੋਚਿਆ ਸੀ ਮੈਂ, ਪਰ ਮੈਂ ਟੈਸਟ ਭਰਿਆ ਜੀ ਤੇ thank you ਜੀ। ਤੇ ਉਹਦੇ 'ਚ ਮੇਰਾ ਹਾਂਜੀ, ਮੈਂ ਰਿਕੁਐਸਟ ਇਹੀ ਕਰਦਾ ਸਰ ਵੀ ਮੈਨੂੰ ਏ ਗ੍ਰੇਡ ਹੈ ਜੀ ਮੇਰਾ, ਮੈਨੂੰ ਕਿਸੇ ਵੀ ਹਿਸਾਬ ਨਾਲ ਪਟਵਾਰੀ ਚੋਂ ਪਲੀਜ਼ ਸਪੋਰਟਸ 'ਚ।
ਅਕੈਡਮੀ ਵੀ ਨਾਲ ਜਾਰੀ ਰੱਖੋ। ਉਹ ਕੋਈ ਗੱਲ ਨਹੀਂ, ਤੂੰ ਸਿਸਟਮ ਦੇ ਵਿੱਚ ਆ ਜਾ।
ਹਾਂਜੀ।
ਪਰ ਜੇ ਤੁਸੀਂ ਨੈਸ਼ਨਲ ਪਲੇਅਰ ਉਸ ਅਕੈਡਮੀ ਚੋਂ ਨਿਕਲ ਰਹੇ ਨੇ ਤਾਂ ਆਪਾਂ ਉਹਨੂੰ ਛੱਡਣਾ ਨਹੀਂ।
ਸਰ, ਸੁਸ਼ੀਲ ਜੋਗੇਸ਼ਰ ਦੱਤ ਹੋਣੀ ਹੈ ਜੀ।
ਹਾਂਜੀ।
ਮੈਂ 12 ਸਾਲ ਉਹਨਾਂ ਨਾਲ ਇੰਡੀਆ ਟੀਮ ਦਾ ਪਾਰਟ ਰਿਹਾ ਜੀ।
ਜੀ।
ਤੇ ਹੁਣ ਸਰ ਉਮੀਦ ਹੈ ਜੀ, ਇਦਾਂ ਦੀ ਸਰਕਾਰਾਂ ਆਈਆਂ ਵੀ ਜ਼ਰੂਰ।
ਨਹੀਂ ਨਹੀਂ, ਖੇਡਾਂ ਵੀ ਨਾਲ ਸ਼ੌਂਕ ਨਹੀਂ ਛੱਡਣਾ।
Senior sir, world Asia.
ਜਿਹੜਾ ਚਲੋ ਠੀਕ ਹੈ, ਨੌਕਰੀ ਮਿਲ ਗਈ ਪਟਵਾਰੀ ਦੀ, ਪਰ ਇਹ ਨਹੀਂ ਹੈਗਾ ਕਿ ਤੁਸੀਂ ਉਸ ਤੋਂ ਬਾਅਦ ਉਹ 50 ਬੱਚੇ ਕੀ ਕਹਿਣਗੇ ਫਿਰ?
ਸਰ, ਉਹ ਮੇਰਾ ਪੈਸ਼ਨ ਮੈਂ ਨੌਕਰੀ ਛੱਡ ਸਕਦਾ ਸਰ, ਉਹ ਮੇਰਾ ਪੈਸ਼ਨ ਆ।
ਸਾਡੇ ਕੋਚ ਨੂੰ ਤਾਂ ਨੌਕਰੀ ਮਿਲ ਗਈ, ਅਕੈਡਮੀ ਬੰਦ ਹੋ ਗਈ।
ਮੈਂ ਤੁਹਾਨੂੰ ਇਹ ਰਿਕੁਐਸਟ ਕਰਦਾ, ਪਲੀਜ਼ ਪਲੀਜ਼ ਮੈਨੂੰ ਹਾਂਜੀ।
ਉਹ ਬਾਅਦ 'ਚ ਕਰ ਲਾਂਗੇ। ਬਾਅਦ 'ਚ ਆਪਾਂ ਕੋਈ ਨਾ ਕੋਈ ਸੈਟਿੰਗ ਇਸ ਤਰ੍ਹਾਂ ਦੀ ਕਰ ਲਾਂਗੇ।
ਠੀਕ ਹੈ sir, thank you sir.
ਤੁਹਾਨੂੰ ਸਪੋਰਟਸ ਕੋਟੇ 'ਚ ਕਿਤੇ ਨਾ ਕਿਤੇ ਤੁਹਾਡੀ ਡੈਪੂਟੇਸ਼ਨ ਤੇ ਜਾਂ ਕਿਵੇਂ ਵੀ ਤੁਹਾਨੂੰ ਉਹ ਲਾ ਦਾਂ, ਪਰ ਜੇ ਤੁਸੀਂ ਇਸ ਤਰ੍ਹਾਂ ਕਰਕੇ ਪੰਜਾਬ ਵਾਸਤੇ ਨੈਸ਼ਨਲ ਪਲੇਅਰ ਪੈਦਾ ਕਰ ਰਹੇ ਹੋ ਤਾਂ ਬਹੁਤ ਵਧੀਆ ਗੱਲ ਹੈ।
Thank you sir.
ਬਹੁਤ ਬਹੁਤ ਮਿਹਰਬਾਨੀ ਜੀ। ਸਾਡੇ ਪਿੰਡ ਦਾ ਨਾਮ ਰੋਸ਼ਨ ਹੋਵੇ।
ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ।
ਜੀ, ਅੱਜ ਸਨਮਾਨ ਕੀਤਾ ਗਿਆ ਕੋਚ ਸਾਹਿਬ ਨੂੰ, ਕਿਸ ਚੀਜ਼ ਲਈ ਸੀ?
ਦੇਖੋ ਜੀ, ਇਹ ਸਾਡਾ ਬੜਾ ਹੋਣਹਾਰ ਬੱਚਾ ਹੈ ਰਣਧੀਰ ਸਿੰਘ ਜੀ, ਔਰ ਪਿਛਲੇ ਸਮੇਂ 'ਚ ਇਹ ਇੱਥੇ ਖੇਡਾਂ ਵਤਨ ਦੀਆਂ ਸਾਰੀ ਇਹਨਾਂ ਦੀ ਅਗਵਾਈ 'ਚ ਹੋਈਆਂ, ਔਰ ਜਿਹੜੀ ਮੈਰਾਥਨ ਰੋਡ 'ਚ ਮਿਸਾਲ ਲੈ ਕੇ ਵੀ ਇਹ ਨਾਭੇ 'ਚ ਆਏ ਨੇ, ਔਰ ਬਹੁਤ ਵੱਡਾ ਇਹਦਾ ਨੌਜਵਾਨ ਦਾ ਜਿਹੜਾ ਖੇਡਾਂ 'ਚ ਰੋਲ ਆ। ਔਰ ਅੱਜ ਖੁਸ਼ੀ ਦਾ ਦਿਨ ਜਿਹੜਾ ਅੱਜ ਅਸੀਂ ਆ ਰਹੇ ਹਾਂ, ਇਹਨੂੰ ਪੰਜਾਬ ਸਰਕਾਰ ਵੱਲੋਂ ਤੇ ਭਗਵੰਤ ਮਾਨ ਜੀ ਦੇ ਹੱਥਾਂ ਤੋਂ ਇਹ ਆਪਣੀ ਜਿਹੜੀ ਆ ਜੌਬਸ ਲੈ ਕੇ ਆਏ ਨੇ। ਤੇ ਪਿਛਲੇ ਸਮੇਂ 'ਚ ਜੇ ਆਪਾਂ ਮੈਂ ਗੱਲ, ਹਾਂ, ਤੇ ਪਿਛਲੇ ਸਮੇਂ 'ਚ ਜੇ ਇਹਨਾਂ ਦਾ ਜਿਹੜਾ ਖੇਡਾਂ ਪ੍ਰਤੀ ਜਿਹੜਾ ਇਹਨਾਂ ਦੀ ਮਿਹਨਤ ਆ, ਉਹਨਾਂ ਦਾ ਵੀ ਸਦਕਾ ਹੋਇਆ। ਔਰ ਜਿਹੜੀ ਦੂਜੀ ਵੱਡੀ ਗੱਲ ਆ, ਇਹ ਸਾਡੇ ਰੈਸਲਿੰਗ ਦੇ ਜਿਹੜਾ ਏ ਗ੍ਰੇਡ ਦੇ ਕੋਚ ਨੇ, ਜਿਹੜੇ ਕਿਤੇ ਕਿਤੇ ਸਾਨੂੰ ਲੱਭਦੇ ਨੇ। ਔਰ ਅਸੀਂ ਜਿਹੜਾ ਪਿਛਲੇ ਸਮੇਂ 'ਚ ਇਹਨਾਂ ਨੇ ਮੜੌੜ ਪਿੰਡ ਅਤੇ ਕਕਰਾਲੇ ਸਾਡੇ ਜਿਹੜੀ ਨੌਜਵਾਨੀ ਆ, ਉਹਨਾਂ ਨੂੰ ਜਿਹੜਾ ਇਹਨਾਂ ਨੇ ਵਧੀਆ ਰਾਹ ਪਾ ਕੇ ਭਲਵਾਨੀ ਵੱਲ ਤੋਰਿਆ। ਔਰ ਸਾਨੂੰ ਆਸ ਆ ਜਿਹੜੀਆਂ ਨਵੇਂ ਹੁਣ ਕੱਲ੍ਹ ਇਹ ਹਜੇ ਆ ਨਵੀਂ ਪੋਸਟਸ ਜਿਹੜੀਆਂ ਪੰਜਾਬ ਸਰਕਾਰ ਨੇ ਖੇਡਾਂ ਪ੍ਰਤੀ ਨੀਅਰ ਅਬਾਊਟ ਟੋਟਲ ਵਿਭਾਗਾਂ 'ਚ 500 ਦੇ ਨੇੜੇ ਨੇ, ਉਹਨਾਂ 'ਚ ਕੋਚ ਵੀ ਮੰਗੇ ਨੇ, ਹੋਰ ਵੀ ਮੰਗੇ ਨੇ। ਔਰ ਇਹ ਉੱਥੇ ਵੀ ਮਿਹਨਤ ਕਰਕੇ ਔਰ ਯਤਨ ਕਰਕੇ ਜਿਹੜਾ ਇਹਨਾਂ ਦੀ ਕਾਬਲੀਅਤ ਆ, ਉਹਦੇ ਹੁੰਦੇ ਆਪਣੇ ਆ ਜਿਹੜਾ ਉੱਚ ਸਥਾਨ ਜਿਹੜਾ ਪਾਉਣਗੇ, ਅਸੀਂ ਸ਼ੁਭਕਾਮਨਾਵਾਂ ਕਰਦੇ ਹਾਂ। ਔਰ ਅੱਜ ਇਹ ਪਿਛਲੇ ਸਮੇਂ 'ਚੋਂ ਸਾਡਾ ਰਾਬਤਾ ਹੈ, ਮੇਰਾ, ਗੋਗੀ ਜੀ, ਕੁਲਵੰਤ ਜੀ, ਸਾਰੇ ਡਾਕਟਰ ਸਾਹਿਬ, ਇਹਨਾਂ ਨਾਲ ਅਸੀਂ ਹਮੇਸ਼ਾ ਕੋਈ ਵੀ ਪ੍ਰੋਗਰਾਮ ਹੈ, ਚਾਹੇ ਖੇਡਾਂ ਵਤਨ ਦੀਆਂ ਹੋਣ, ਚਾਹੇ ਮੈਰਾਥਨ ਰੋਡ ਹੋਵੇ, ਮੈਰਾਥਨ 'ਚ ਵੀ ਗੋਗੀ ਜੀ ਦੇ ਉੱਥੇ ਨੇੜੇ ਬਿਲਕੁਲ ਇਹਨਾਂ ਦਾ ਸਵਾਗਤ ਕੀਤਾ ਗਿਆ ਸੀਗਾ। ਔਰ ਅਸੀਂ ਸਾਰੇ ਜਿਹੜੇ ਇੱਥੇ ਮਿੱਤਰ ਬੈਠੇ ਹਾਂ, ਅਸੀਂ ਖੇਡਾਂ ਦੇ ਹਾਮੀ ਹਾਂ। ਅਸੀਂ ਪੰਜਾਬ ਸਰਕਾਰ ਦੇ ਜਿਹੜੇ ਫੈਸਲੇ ਨੇ ਕਿ ਖੇਡਦਾ ਪੰਜਾਬ, ਰੰਗਲਾ ਪੰਜਾਬ ਤਾਂ ਹੀ ਬਣੂਗਾ ਜੇ ਪੰਜਾਬ ਖੇਡੂਗਾ, ਉਹਦੇ 'ਚ ਪੂਰਾ ਹਿੱਸਾ ਪਾਉਂਦੇ ਹਾਂ। ਅੱਜ ਇਹ ਇੱਥੇ ਇਹ ਜਿਹੜਾ ਕੱਲ੍ਹ ਗੱਲ ਹੋਈ ਸੀ, ਅੱਜ ਇਹਨਾਂ ਨੂੰ ਅਸੀਂ ਵਿਸ਼ੇਸ਼ ਤੌਰ 'ਤੇ ਸੱਦਿਆ ਸੀ ਕਿ ਦਫ਼ਤਰ 'ਚ ਆਓ, ਸਾਰੇ ਜਿਹੜੇ ਖੇਡ ਪ੍ਰੇਮੀ ਆ ਅੱਜ ਇੱਥੇ ਇਕੱਠੇ ਹੋ ਕੇ ਤੁਹਾਨੂੰ ਜਿਹੜਾ ਅਸੀਂ ਜੋ ਸਨਮਾਨ ਆ, ਸਾਡੇ ਵੱਡੇ ਨੇ, ਇਹ ਆਸ਼ੀਰਵਾਦ ਆ, ਇਹ ਹਮੇਸ਼ਾ ਰਹੂਗਾ ਤੁਹਾਡੇ ਨਾਲ। ਨਾਭਾ ਇੱਕ ਖੇਡਾਂ ਦਾ ਸ਼ਹਿਰ ਆ, ਇੱਥੇ ਹਰ ਤਰ੍ਹਾਂ ਦੀਆਂ ਖੇਡਾਂ ਹੁੰਦੀਆਂ ਨੇ, ਕਬੱਡੀ, ਵਾਲੀਬਾਲ, ਠੀਕ ਹੈ ਜੀ, ਹਾਕੀ, ਫੁੱਟਬਾਲ, ਇੱਥੇ ਸਾਰੀਆਂ ਖੇਡਾਂ ਹੁੰਦੀਆਂ ਨੇ। ਔਰ ਇਹ ਖੇਡਾਂ ਦੇ ਸ਼ਹਿਰ 'ਚ ਅੱਜ ਇਹਨਾਂ ਦਾ ਸਨਮਾਨ ਹੋਇਆ ਔਰ ਅਸੀਂ ਇਹੀ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਸਾਡੇ ਖਿਡਾਰੀ, ਸਾਡੇ ਕੋਚ ਸਾਹਿਬਾਨ ਇੱਦਾਂ ਤਰੱਕੀ ਕਰਨ, ਨੌਕਰੀਆਂ 'ਤੇ ਵਧੀਆ ਲੱਗਣ, ਤਾਂ ਕਿ ਪੰਜਾਬ ਦੀ ਹੋਰ ਵੱਧ ਤੋਂ ਵੱਧ ਸੇਵਾ ਕਰ ਸਕਣ। ਧੰਨਵਾਦ ਜੀ, thank you.
ਹਾਂਜੀ, ਨਮਸਕਾਰ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਸਨਮਾਨ ਮਿਲਿਆ ਇੰਮਪਰੂਵਮੈਂਟ ਟਰੱਸਟ 'ਚ, ਆਪਾਂ ਨਾਭਾ 'ਚ ਖੜ੍ਹੇ ਹਾਂ, ਚੇਅਰਮੈਨ ਸਾਹਿਬ ਨੇ, ਤੇ ਸਾਨੂੰ ਪਤਾ ਲੱਗਿਆ ਨੌਕਰੀ ਵੀ ਮਿਲੀ।
ਅਸੀਂ ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਚੇਅਰਮੈਨ ਸਾਹਿਬ ਦਾ, ਜਿਨ੍ਹਾਂ ਨੇ ਇੱਥੇ ਸਾਨੂੰ ਬੁਲਾਇਆ ਅਤੇ ਸਨਮਾਨ ਦਿੱਤਾ ਜੀ। ਅਤੇ ਮੈਂ ਜਿੱਦਾਂ ਪਟਵਾਰੀ ਸਿਲੈਕਟ ਹੋਇਆ ਜੀ, ਉਹ ਮੈਂ ਜੁਆਇਨ ਕਰਿਆ ਜੀ ਕੱਲ੍ਹ।
ਠੀਕ ਹੈ।
ਅਤੇ ਬਹੁਤ ਬਹੁਤ ਇਹਨਾਂ ਦਾ, ਚੇਅਰਮੈਨ ਸਾਹਿਬ ਦਾ ਧੰਨਵਾਦ ਜੀ। ਇਹ ਅੱਜ ਤੋਂ ਹੀ ਨਹੀਂ ਜੀ, ਸਾਡੇ ਨਾਲ ਪਹਿਲਾਂ ਵੀ ਜਿੱਦਾਂ ਖੇਡਾਂ ਵਤਨ ਪੰਜਾਬ ਦੀਆਂ ਜਾਂ ਹੋਰ ਕੋਈ ਵੀ ਐਕਟੀਵਿਟੀ ਆ, ਅਸੀਂ ਕਦੇ ਵੀ ਇਹਨਾਂ ਨੂੰ ਮਤਲਬ ਜਿੱਦਾਂ ਵੀ ਕਿਹਾ, ਹਮੇਸ਼ਾ ਸਾਡੀ ਧਿਰ ਬਣ ਕੇ ਸਪੋਰਟ ਕੀਤੀ ਹੈ ਜੀ। ਅਤੇ ਬਹੁਤ ਬਹੁਤ ਧੰਨਵਾਦ ਚੇਅਰਮੈਨ ਸਾਹਿਬ ਦਾ ਜੀ।
ਜੀ, ਤੁਸੀਂ ਕੁਛ ਡਾਕਟਰ ਸਾਹਿਬ, ਕਿਵੇਂ ਦੇਖ ਰਹੇ ਹੋ? ਇੱਕ ਪਹਿਲਾਂ ਸਮਾਂ ਸੀ ਜਦੋਂ ਨੌਕਰੀਆਂ ਕਹਿੰਦੇ ਘੱਟ ਮਿਲਦੀਆਂ ਸੀ, ਅੱਜ ਨੌਕਰੀ ਤੇ ਨੌਕਰੀ ਦੇ ਰਹੀ ਹੈ ਸਰਕਾਰ, ਕਿਸ ਤਰ੍ਹਾਂ ਦੇਖਦੇ ਹੋ?
ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਹਿਲੀ ਸਰਕਾਰ ਹੈ ਜਿਹਨੇ ਸਰਕਾਰ ਬਣਦੇ ਸਾਰ ਹੀ ਸਰਕਾਰੀ ਨੌਕਰੀਆਂ ਦੇਣ ਦਾ ਜਿਹੜਾ ਬਹੁਤ ਵੱਡਾ ਉਪਰਾਲਾ ਕੀਤਾ ਹੈ। ਆਮ ਆਪਾਂ ਦੇਖਦੇ ਹਾਂ ਵੀ ਜਦੋਂ ਸਰਕਾਰ ਜਾਣ ਵਾਲੀ ਹੁੰਦੀ ਹੈ, 6 ਜਾਂ 8 ਮਹੀਨੇ ਪਹਿਲਾਂ ਪੋਸਟਾਂ ਕੱਢ ਦਿੰਦੇ ਨੇ, ਰੌਲਾ ਰੱਪਾ ਪੈਂਦਾ, ਇੰਨੇ ਕੋਈ ਸਟੇ ਲੈ ਲੈਂਦਾ, ਕੋਈ ਵੀ ਪੋਸਟਿੰਗ ਨਹੀਂ ਹੁੰਦੀ। ਹੁਣ ਆਪਾਂ ਦੇਖਦੇ ਵੀ 40,000 ਤੋਂ ਵੱਧ ਜਿਹੜੀਆਂ ਨੌਕਰੀਆਂ ਦਿੱਤੀਆਂ ਨੇ। ਅੱਜ ਵਾਲਾ ਜਿਹੜਾ ਆਪਣਾ ਫੰਕਸ਼ਨ ਹੈ, ਇਹ ਵੀ ਉਸੇ ਕੜੀ ਦੇ ਵਿੱਚ ਹੀ ਫੰਕਸ਼ਨ ਹੈ। ਤੇ ਸਾਡੇ ਕੋਚ ਸਾਹਿਬ ਰਣਧੀਰ ਸਿੰਘ ਜੀ, ਜਿਹੜੇ ਕਿ ਕਕਰਾਲੇ ਅਕੈਡਮੀ ਚਲਾਉਂਦੇ ਨੇ, ਬਹੁਤ ਵਧੀਆ ਇਹਨਾਂ ਦੀ ਦੇਣ ਹੈ ਇਲਾਕੇ ਨੂੰ। ਇਹਨਾਂ ਦੀਆਂ ਖੇਡਾਂ ਵਿੱਚ ਪ੍ਰਾਪਤੀਆਂ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਇਹਨਾਂ ਨੂੰ ਬਤੌਰ ਪਟਵਾਰੀ ਨੌਕਰੀ ਦਿੱਤੀ ਹੈ, ਜਿਹਦੇ ਕਰਕੇ ਇਹਨਾਂ ਦਾ ਕੁਦਰਤੀ ਗੱਲ ਹੈ ਵੀ ਜਦੋਂ ਕਿਸੇ ਬੰਦੇ ਦੀ ਹੌਸਲਾ ਅਫਜ਼ਾਈ ਹੋਊ, ਉਹ ਆਪਣੇ ਕੰਮ ਦੇ ਵਿੱਚ ਹੋਰ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਨਵਾਂ ਯੋਗਦਾਨ ਪਾਉਂਦਾ ਹੈ। ਇਸ ਕਰਕੇ ਅਸੀਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ, ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ। ਉਮੀਦ ਹੈ ਵੀ ਆਉਣ ਵਾਲੇ ਸਮੇਂ 'ਚ ਇਹ ਖਿਡਾਰੀਆਂ ਨੂੰ, ਜਿਵੇਂ ਵੱਡੇ ਪੱਧਰ 'ਤੇ ਬੱਚਿਆਂ ਨੂੰ ਇਹ ਭਲਵਾਨੀ ਪ੍ਰਤੀ ਉਤਸ਼ਾਹਿਤ ਕਰ ਰਹੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਹ ਬਹੁਤ ਵਧੀਆ ਕਾਰਜ ਕਰਨਗੇ, ਕਿਉਂਕਿ ਜਦੋਂ ਬੰਦੇ ਨੂੰ ਸਰਕਾਰੀ ਨੌਕਰੀ ਮਿਲ ਜੇ, ਉਹ ਘੱਟੋ ਘੱਟ ਇੱਕ ਉਹਦੀ ਤਸੱਲੀ ਹੋ ਜਾਂਦੀ ਹੈ, ਉਹ ਖੁਸ਼ੀ ਖੁਸ਼ੀ ਸਾਰਾ ਕਾਰੋਬਾਰ ਕਰਦਾ। ਬਹੁਤ ਬਹੁਤ ਧੰਨਵਾਦ, ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ।
ਹੋ ਗਈ ਜੀ।